ਕੇਂਦਰ ਸਰਕਾਰ ਨੇ ਇਹ ਮਿੱਥ ਰੱਖਿਆ ਹੈ ਕਿ ਪੰਜਾਬ ਦੇ ਨਾਲ ਹਮੇਸ਼ਾ ਉਸ ਤਰੀਕੇ ਦਾ ਵਿਹਾਰ, ਉਸ ਤਰੀਕੇ ਦਾ ਵਰਤਾਅ ਕਰਨਾ ਹੀ ਕਰਨਾ ਹੈ ਕਿ ਪੰਜਾਬ ਨੂੰ ਸੁੱਖ ਦਾ ਸਾਹ ਨਾ ਆ ਜੇ। ਕੇਂਦਰ ਸਰਕਾਰ ਨੇ ਸੂਬਾ ਸਰਕਾਰ ਨੂੰ ਇੱਕ ਸੂਚੀ ਜਾਰੀ ਕੀਤੀ ਹੈ ਕਿ ਭਾਈ ਲਗਭਗ 11 ਲੱਖ ਵਿਅਕਤੀ ਪੰਜਾਬ ਦੇ ਵਿੱਚ ਐਸੇ ਨੇ ਜਿਨ੍ਹਾਂ ਦੇ ਰਾਸ਼ਨ ਕਾਰਡ ਆ ਨੀਲੇ ਕਾਰਡ ਕੱਟੇ ਜਾਣਗੇ। ਕਿ ਜਿਹੜਾ ਇਹ ਅਨਾਜ ਗਰੀਬ ਗਰੂਬਿਆਂ ਨੂੰ ਮਿਲਦਾ ਹੈ, ਉਸ ਦੇ ਵਿੱਚ ਹੁਣ ਕਟੌਤੀ ਕਰਨ ਦੀ ਤਿਆਰੀ ਹੈ। ਜਦੋਂ ਉਹ ਕਣਕ ਮਿਲਦੀ ਹੈ, ਬਹੁਤ ਸਾਰੇ ਵਿਅਕਤੀ ਐਸੇ ਹੁੰਦੇ ਨੇ ਜਿਨ੍ਹਾਂ ਕੋਲੇ 5-5, 7-7, 10-10 ਕਿੱਲੇ ਜ਼ਮੀਨ ਹੈ। ਪੰਜਾਬ ਸਰਕਾਰ ਨੂੰ ਇਸ ਦੀ ਕ੍ਰਾਸ ਜਾਂਚ ਕਰਵਾਉਣੀ ਚਾਹੀਦੀ ਹੈ ਆਪਣੇ ਆਧਾਰ ਦੇ ਉੱਤੇ, ਨਾ ਕਿ ਇਸ ਦੇ ਉੱਤੇ ਰਾਜਨੀਤੀ ਕਰਨੀ ਚਾਹੀਦੀ ਹੈ। ਉਸ ਦੇ ਵਿੱਚ ਸਸਤੀਆਂ ਦਰਾਂ ਦੇ ਉੱਤੇ ਡਿਪੂ ਹੋਲਡਰ ਚੀਨੀ ਵੀ ਮੁਹੱਈਆ ਕਰਾਉਂਦੇ ਸੀ, ਤੇਲ ਵੀ ਮੁਹੱਈਆ ਕਰਾਉਂਦੇ ਸੀ, ਚੌਲ ਵੀ ਮਿਲਦੇ ਸੀ। ਹੁਣ ਕੀ ਮਿਲਦਾ? ਹੁਣ ਕੱਲੀ ਕਣਕ ਮਿਲਦੀ ਹੈ। ਕੀ ਕੱਲੀ ਕਣਕ ਦੇ ਨਾਲ ਗੁਜ਼ਾਰਾ ਹੋ ਸਕਦਾ? ਇੱਕ ਸਵਾਲ ਤਾਂ ਇਹ ਵੀ ਹੈ ਨਾ, ਇਹ ਆਪਣੇ ਆਪ ਦੇ ਵਿੱਚ ਹਾਸੋਹੀਣਾ ਹੈ ਕਿ ਕੱਲੀ 5 ਕਿਲੋ ਕਣਕ ਦੇ ਕੇ ਤੁਸੀਂ ਕਹਿ ਦਿਓ ਕਿ ਸਾਰੇ ਦੇਸ਼ ਨੂੰ ਜਾਂ 80 ਕਰੋੜ ਦੇਸ਼ ਵਾਸੀਆਂ ਨੂੰ ਅਸੀਂ ਭੁੱਖਾ ਨਹੀਂ ਸੌਣ ਦਿੰਦੇ ਹੈਗੇ, ਜਾਂ ਤਾਂ ਉਹ ਕਣਕ ਨੂੰ ਫੱਕੇ ਮਾਰਨਗੇ ਲੋਕ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the TV NRI ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਲਓ ਜੀ, ਕੇਂਦਰ ਸਰਕਾਰ ਨੇ ਖਿੱਚ ਲਈ ਤਿਆਰੀ, ਪਹਿਲਾਂ ਤੁਹਾਡੀ ਤੇ ਫਿਰ ਕਿਸੇ ਹੋਰ ਦੀ ਤੇ ਉਸ ਤੋਂ ਬਾਅਦ ਕਿਸੇ ਹੋਰ ਦੀ ਵਾਰੀ। ਯਾਨੀ ਕਿ ਕੇਂਦਰ ਸਰਕਾਰ ਨੇ ਇਹ ਮਿੱਥ ਰੱਖਿਆ ਹੈ ਕਿ ਪੰਜਾਬ ਦੇ ਨਾਲ ਹਮੇਸ਼ਾ ਉਸ ਤਰੀਕੇ ਦਾ ਵਿਹਾਰ, ਉਸ ਤਰੀਕੇ ਦਾ ਵਰਤਾਅ ਕਰਨਾ ਹੀ ਕਰਨਾ ਹੈ ਕਿ ਪੰਜਾਬ ਨੂੰ ਸੁੱਖ ਦਾ ਸਾਹ ਨਾ ਆ ਜੇ, ਜਾਂ ਪੰਜਾਬ ਦੇ ਲੋਕ ਜਿਸ ਤਰੀਕੇ ਨਾਲ ਅੱਖ ਦੀ ਅੱਖ ਦੇ ਵਿੱਚ ਰੜਕ ਰਹੇ ਨੇ ਨਾ ਕੇਂਦਰ ਸਰਕਾਰ ਦੇ, ਤੇ ਕੇਂਦਰ ਦੀ ਪੂਰੀ ਵਾਹ ਲੱਗੀ ਹੋਈ ਹੈ ਕਿ ਤਰੀਕੇ ਕੋਈ ਵੀ ਅਪਣਾਏ ਜਾਣ, ਪਰ ਪੰਜਾਬ ਜਾਂ ਪੰਜਾਬ ਦੇ ਵਾਸੀਆਂ ਨੂੰ ਆਪਾਂ ਕਿਸੇ ਨਾ ਕਿਸੇ ਪਰੇਸ਼ਾਨੀ ਦੇ ਵਿੱਚ ਪਾ ਕੇ ਹੀ ਰੱਖੀਏ। ਤੇ ਪੰਜਾਬ ਚਾਹੁੰਦਾ ਹੈ ਕਿ ਇਹ ਪਰੇਸ਼ਾਨੀਆਂ ਤੋਂ ਦੂਰ ਹੋਇਆ ਜਾਵੇ, ਕੇਂਦਰ ਅਤੇ ਸੂਬਾ ਸਰਕਾਰਾਂ ਦੇ ਵਿੱਚ ਬਣ ਕੇ ਰਹੇ। ਪਰ ਬਣੇਗੀ ਕਿੱਦਾਂ? ਤੁਹਾਨੂੰ ਪਤਾ ਹੈ ਕਿ ਇੱਕ ਯੋਜਨਾ ਹੈ ਪ੍ਰਧਾਨ ਮੰਤਰੀ ਅੰਨ ਕਲਿਆਣ ਯੋਜਨਾ, ਜਿਸ ਦੇ ਤਹਿਤ ਹੁੰਦਾ ਕੀ ਹੈ ਕਿ 5-5 ਕਿਲੋ ਰਾਸ਼ਨ ਜਿਹੜਾ ਹੈ ਉਹ ਪ੍ਰਤੀ ਵਿਅਕਤੀ, ਪ੍ਰਤੀ ਪਰਿਵਾਰ ਜਿਨ੍ਹਾਂ ਦਾ ਨੀਲਾ ਕਾਰਡ ਬਣਿਆ ਹੁੰਦਾ ਹੈ, ਉਹਨਾਂ ਨੂੰ ਸਹਾਇਤਾ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ ਹੈ। ਸੋ ਤੁਸੀਂ ਇਹ ਸੋਚ ਕੇ ਵੇਖੋ ਕਿ ਜਿਹੜਾ ਇਹ ਅਨਾਜ ਗਰੀਬ ਗਰੂਬਿਆਂ ਨੂੰ ਮਿਲਦਾ ਹੈ, ਉਸ ਦੇ ਵਿੱਚ ਹੁਣ ਕਟੌਤੀ ਕਰਨ ਦੀ ਤਿਆਰੀ ਹੈ। ਪਰ ਇੱਥੇ ਮਸਲੇ ਦੋ ਨੇ। ਮਸਲੇ ਦੋ ਇਸ ਤਰੀਕੇ ਨਾਲ ਨੇ ਕਿ ਕੁਝ ਗੱਲਾਂ ਤਾਂ ਸਾਡੀਆਂ ਆਪ ਅੱਖੀਂ ਦੇਖੀਆਂ ਹੋਈਆਂ ਨੇ। ਉਹ ਕੀ ਨੇ ਗੱਲਾਂ? ਉਹ ਗੱਲਾਂ ਇਹ ਨੇ, ਤੁਹਾਨੂੰ ਸਾਫ਼ ਦੱਸਦਾ ਕਿ ਪਹਿਲੀ ਗੱਲ ਤਾਂ ਤਕਨੀਕੀ ਤੌਰ ਦੇ ਉੱਤੇ ਪੰਜਾਬ ਦੇ ਵਿੱਚ 1 ਕਰੋੜ ਤੇ ਲਗਭਗ 37 ਲੱਖ ਜਿਹੜੇ ਵਿਅਕਤੀ ਨੇ ਉਹ ਇਹ ਜਿਹੜਾ ਕੇਂਦਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਅੰਨ ਯੋਜਨਾ ਦੇ ਤਹਿਤ 5 ਕਿਲੋ ਕਣਕ ਆਉਂਦੀ ਹੈ, ਇਹ ਇਸ ਦੇ ਲਾਭਪਾਤਰੀ ਨੇ। ਨੀਲਾ ਕਾਰਡ ਬਣਦਾ ਕਿਵੇਂ ਹੈ? ਨੀਲਾ ਕਾਰਡ ਉਹਨਾਂ ਦਾ ਬਣਦਾ ਹੈ ਜਿਹੜੇ ਬੰਦੇ ਬਿਲੋ ਪਾਵਰਟੀ ਲਾਈਨ ਹੁੰਦੇ ਨੇ, BPL ਪਰਿਵਾਰ ਹੁੰਦੇ ਨੇ, ਗਰੀਬੀ ਰੇਖਾ ਤੋਂ ਥੱਲੇ ਹੁੰਦੇ ਨੇ, ਜਿਨ੍ਹਾਂ ਦੀ ਆਰਥਿਕ ਹਾਲਤ ਸਹੀ ਨਹੀਂ ਹੁੰਦੀ ਹੈ। ਉਹਨਾਂ ਦਾ ਨੀਲਾ ਕਾਰਡ ਉਹਨਾਂ ਦਾ ਜਿਹੜਾ ਕਾਉਂਸਲਰ ਹੈ, MC ਹੈ, ਜਾਂ ਉਹਨਾਂ ਦੇ ਪਿੰਡ ਦਾ ਸਰਪੰਚ ਹੈ, ਜਾਂ ਜਿਹੜੀ ਕੋਈ ਹੋਰ ਅਥਾਰਟੀ ਹੈ, ਉਸ ਦੇ ਦੁਆਰਾ ਦਿੱਤੀ ਗਈ ਰਿਪੋਰਟ ਦੇ ਆਧਾਰ ਦੇ ਉੱਤੇ ਇਹ ਜਿਹੜੇ ਨੀਲੇ ਕਾਰਡ ਨੇ ਬਣਦੇ ਨੇ ਤੇ ਫਿਰ ਪ੍ਰਤੀ ਮਹੀਨਾ ਪ੍ਰਤੀ ਵਿਅਕਤੀ ਦੇ ਰੂਪ ਦੇ ਵਿੱਚ ਜਿੰਨੇ ਜੀ ਤੇ ਓਨਾ ਹੀ ਜਿਹੜਾ ਕਣਕ ਹੈ ਉਹ ਤੁਹਾਨੂੰ ਮਿਲਣੀ ਸ਼ੁਰੂ ਹੋ ਜਾਂਦੀ ਹੈ। ਹੁਣ ਕੇਂਦਰ ਸਰਕਾਰ ਕਰਨ ਕੀ ਜਾ ਰਿਹਾ? ਕੇਂਦਰ ਸਰਕਾਰ ਨੇ ਸੂਬਾ ਸਰਕਾਰ ਨੂੰ ਇੱਕ ਸੂਚੀ ਜਾਰੀ ਕੀਤੀ ਹੈ ਕਿ ਭਾਈ ਲਗਭਗ 11 ਲੱਖ ਵਿਅਕਤੀ ਪੰਜਾਬ ਦੇ ਵਿੱਚ ਐਸੇ ਨੇ ਜਿਨ੍ਹਾਂ ਦੇ ਰਾਸ਼ਨ ਕਾਰਡ ਆ ਨੀਲੇ ਕਾਰਡ ਕੱਟੇ ਜਾਣਗੇ। ਤੇ ਉਧਰੋਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਅਤੇ ਬਾਕੀ ਆਮ ਆਦਮੀ ਪਾਰਟੀ ਦੇ ਸਿਆਸੀ ਆਗੂਆਂ ਨੇ ਇਹ ਇਲਜ਼ਾਮ ਲਾਉਣਾ ਸ਼ੁਰੂ ਕਰ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅਤੇ ਪੰਜਾਬ ਦੇ ਗਰੀਬਾਂ ਦੇ ਵਿਰੋਧ ਦੇ ਵਿੱਚ ਕੰਮ ਕਰ ਰਹੀ ਹੈ, ਗਰੀਬ ਵਿਰੋਧੀ ਪਾਰਟੀ ਹੈ, ਇਸੇ ਕਰਕੇ 11 ਲੱਖ ਜਿਹੜੇ ਰਾਸ਼ਨ ਕਾਰਡ ਨੇ ਉਹਨਾਂ ਨੂੰ ਜਾਂ ਨੀਲੇ ਕਾਰਡ ਨੇ ਜਾਂ 11 ਲੱਖ ਵਿਅਕਤੀਆਂ ਨੂੰ ਜਿਹੜਾ ਰਾਸ਼ਨ ਮਿਲਦਾ ਹੈ, ਪ੍ਰਤੀ ਮਹੀਨਾ ਅਨਾਜ ਮਿਲਦਾ ਹੈ, ਉਸ ਦੀ ਕਟੌਤੀ ਦੀ ਗੱਲ ਕੀਤੀ ਜਾਵੇ। ਪਰ ਦੂਜੇ ਪਾਸੇ ਤਰਕ ਕੀ ਹੈ? ਦੂਜੇ ਪਾਸੇ ਕੇਂਦਰ ਸਰਕਾਰ ਦਾ ਤਰਕ ਇਹ ਹੈ ਅਤੇ ਡਿਪੂ ਵੈਲਫੇਅਰ ਐਸੋਸੀਏਸ਼ਨ ਪੰਜਾਬ ਜਿਹੜੀ ਹੈ ਉਸ ਦਾ ਤਰਕ ਵੀ ਇਹ ਹੈ ਕਿ ਭਾਈ ਬਹੁਤ ਸਾਰੇ ਵਿਅਕਤੀ ਤਾਂ ਐਸੇ ਨੇ, ਜਦੋਂ ਤੁਸੀਂ ਕਿਤੇ ਗੌਰ ਨਾਲ ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕਰੋ, ਸਰਵੇ ਨਾ ਕਰੋ, ਚੁੱਪਚਾਪ ਜਾ ਕੇ ਜਦੋਂ ਨਜ਼ਰ ਮਾਰੋਗੇ ਘੋਖਵੀਂ ਪਿੰਡਾਂ ਦੇ ਵਿੱਚ ਵੀ ਤੇ ਸ਼ਹਿਰਾਂ ਦੇ ਵਿੱਚ ਵੀ, ਜਦੋਂ ਉਹ ਕਣਕ ਮਿਲਦੀ ਹੈ, ਬਹੁਤ ਸਾਰੇ ਵਿਅਕਤੀ ਐਸੇ ਹੁੰਦੇ ਨੇ ਜਿਨ੍ਹਾਂ ਕੋਲੇ 5-5, 7-7, 10-10 ਕਿੱਲੇ ਜ਼ਮੀਨ ਹੈ, ਇਸ ਤੋਂ ਵੱਧ ਵੀ ਜਿਨ੍ਹਾਂ ਕੋਲੇ 15-15, 20-20 ਕਿੱਲੇ ਜ਼ਮੀਨ ਹੈ, ਜਿਨ੍ਹਾਂ ਦੇ ਘਰੇ ਮਹਿੰਗਾ ਟਰੈਕਟਰ ਵੀ ਖੜ੍ਹਾ ਹੈ, ਕੰਬਾਈਨ ਵੀ ਖੜ੍ਹੀ ਹੈ, ਜਿਨ੍ਹਾਂ ਕੋਲੇ ਕਾਰਾਂ ਵੀ ਦੋ ਦੋ ਖੜ੍ਹੀਆਂ ਨੇ, ਪਰ ਉਹ ਵੀ ਪ੍ਰਤੀ ਮਹੀਨਾ 5 ਕਿਲੋ ਰਾਸ਼ਨ, 5 ਕਿਲੋ ਕਣਕ ਪ੍ਰਤੀ ਵਿਅਕਤੀ ਲੈਣ ਦੇ ਲਈ ਡਿਪੂ ਵਾਲੀ ਲਾਈਨ ਦੇ ਵਿੱਚ ਖੜ੍ਹੇ ਹੁੰਦੇ ਨੇ। ਲਾਈਨ 'ਚ ਵੀ ਨਹੀਂ ਖੜ੍ਹੇ ਹੁੰਦੇ, ਉਹਨਾਂ ਨੂੰ ਤਾਂ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਫੋਨ ਹੀ ਕਰਨਾ ਹੁੰਦਾ। ਡਿਪੂ ਹੋਲਡਰ ਵੀ ਉਹਨਾਂ ਨੂੰ ਫੋਨ ਕਰ ਦਿੰਦੇ ਨੇ ਕਿ ਭਾਈ ਤੁਹਾਡੀ ਕਣਕ ਆ ਗਈ ਹੈ, ਭਿਜਵਾ ਦਾਂ ਜੀ ਜਾਂ ਲੈ ਜਾਓਗੇ? ਮਤਲਬ ਦੋ ਹੀ ਗੱਲਾਂ ਹੋ ਜਾਂਦੀਆਂ ਨੇ। ਜਦੋਂ ਤਾਂ ਡਿਪੂ ਹੋਲਡਰ ਦੀ ਬਣਦੀ ਹੋਵੇ ਚੰਗੇ ਪਰਿਵਾਰ ਨਾਲ, ਵੱਡੇ ਪਰਿਵਾਰ ਨਾਲ, ਸਰਦਾਰਾਂ ਦੇ ਨਾਲ, ਤਾਂ ਫਿਰ ਉਹ ਆਪਣਾ ਬੰਦਾ ਭੇਜ ਕੇ ਉਹਨਾਂ ਦੀ ਕਣਕ ਦੇਰ ਸਵੇਰ ਉਹਨਾਂ ਦੇ ਘਰੇ ਪਹੁੰਚਾ ਦਿੰਦਾ, ਤੇ ਜਾਂ ਫਿਰ ਅਗਲਾ ਚੱਕਦਾ ਗੱਡੀ ਤੇ, ਗੱਡੀ ਦੀ ਖੋਲ੍ਹਦਾ ਡਿੱਕੀ ਤੇ ਉਸ ਦੇ ਵਿੱਚ ਸਿੱਟਦਾ ਆਪਣੇ ਥੈਲੇ। ਮੰਨ ਲਓ ਵੀ ਘਰ ਦੇ 10 ਜੀ ਨੇ ਤੇ ਉਹਨੇ 5-5 ਕਿਲੋ ਵਾਲੇ ਜਿਹੜੀ ਕਣਕ ਹੈ ਉਹ ਚੱਕ ਕੇ ਥੈਲੇ ਰੱਖੇ ਤੇ ਅਗਲਾ ਚਲਿਆ ਜਾਂਦਾ।
ਇਹ ਸੱਚਾਈ ਹੈ। ਇੱਕ ਪਾਸੇ ਜਿੱਥੇ 1 ਕਰੋੜ 37 ਲੱਖ ਲੋਕ ਇਸ ਦਾ ਫਾਇਦਾ ਲੈ ਰਹੇ ਨੇ, ਉਸ ਦੇ ਵਿੱਚੋਂ ਜੇਕਰ 11 ਲੱਖ ਸ਼ੱਕੀ ਨਜ਼ਰ ਆਉਂਦੇ ਨੇ, ਜਿਹੜੇ ਆਪਣਾ ਗੁਜ਼ਾਰਾ ਚੰਗੇ ਤਰੀਕੇ ਨਾਲ ਕਰ ਰਹੇ ਨੇ ਜਾਂ ਕਰ ਸਕਦੇ ਨੇ, ਜਾਂ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੈ, ਜਾਂ ਜਿਹੜੇ ਕਿਸੇ ਦਾ ਹੱਕ ਖਾ ਕੇ ਬੈਠੇ ਨੇ, ਜਾਂ ਜਿਹੜੇ ਕਿਸੇ ਦਾ ਬਣਦਾ ਅਧਿਕਾਰ, ਕਿਸੇ ਗਰੀਬ ਦਾ ਨੀਲਾ ਕਾਰਡ ਨਹੀਂ ਬਣਿਆ ਪਰ ਉਸ ਦੀ ਇਵਜ ਦੇ ਵਿੱਚ ਕਿਸੇ ਤਕੜੇ 4 ਪਰਿਵਾਰਾਂ ਦਾ ਬਣ ਗਿਆ ਜਾਂ 10 ਪਰਿਵਾਰਾਂ ਦਾ ਬਣ ਗਿਆ, ਤਾਂ ਉਹ ਜਿਹੜੇ ਦੂਜੇ ਉਸ ਦੇ ਬਰਾਬਰ ਗਰੀਬ ਬੰਦੇ ਨੇ, ਜਿਹੜੇ ਦਿਹਾੜੀਦਾਰ ਮਜ਼ਦੂਰ ਨੇ, ਜੇਕਰ ਉਹਨਾਂ ਦਾ ਨਹੀਂ ਬਣਿਆ ਤਾਂ ਉਹਨਾਂ ਦੇ ਹੱਕ ਦੇ ਉੱਤੇ ਤਾਂ ਡਾਕਾ ਵੱਜ ਗਿਆ ਨਾ। ਸੋ ਇਹ ਚੀਜ਼ਾਂ ਪੰਜਾਬ ਚਾਹੁੰਦਾ ਕਿ ਇਸ ਦੀ ਕ੍ਰਾਸ ਕੀਤਾ ਜਾਵੇ, ਇਸ ਦੀ ਜਿਹੜੀ ਖੋਜ ਹੈ ਉਹ ਕ੍ਰਾਸ ਖੋਜ ਕੀਤੀ ਜਾਵੇ। ਪੰਜਾਬ ਸਰਕਾਰ ਵੀ ਜੇਕਰ ਕੇਂਦਰ ਨੇ ਇਹ ਸਿਫਾਰਿਸ਼ ਕੀਤੀ ਹੈ, ਮਾਫ ਕਰਨਾ ਕਿ ਕੇਂਦਰ ਨੂੰ ਕੋਈ ਇਹ ਬਹੁਤਾ ਫਰਕ ਨਹੀਂ ਪੈਣ ਲੱਗਿਆ, ਕਿਉਂਕਿ ਇੱਕ ਸਾਫ਼ ਗੱਲ ਹੈ ਕਿ ਕੇਂਦਰੀ ਪੂਲ ਦੇ ਵਿੱਚ ਜਿਹੜੀ ਕਣਕ ਜਾਣੀ ਆ ਉਹਦਾ ਬਹੁਤ ਫੀਸਦ ਜਿਹੜਾ ਹੈ ਉਹ ਪੰਜਾਬ ਤੇ ਹਰਿਆਣਾ ਅਦਾ ਕਰਦਾ, ਖਾਸ ਤੌਰ ਦੇ ਉੱਤੇ ਪੰਜਾਬ ਅਦਾ ਕਰਦਾ, ਤਾਂ ਹੀ ਜਾ ਕੇ ਕੇਂਦਰ ਦੀਆਂ ਜਿਹੜੀਆਂ ਇਹ ਅਨਾਜ ਵਾਲੀਆਂ ਸਕੀਮਾਂ ਨੇ, ਚਾਹੇ ਚੌਲ ਵਾਲੀ ਹੈ ਚਾਹੇ ਕਣਕ ਵਾਲੀ ਹੈ, ਉਹ ਤਾਂ ਲਾਗੂ ਹੋ ਪਾਉਂਦੀਆਂ ਨੇ। ਮਤਲਬ ਪੰਜਾਬ ਹੀ ਉਹ ਕਣਕ ਪੈਦਾ ਕਰਕੇ ਕੇਂਦਰ ਕੋਲੇ ਦਿੰਦਾ। ਹੁਣ ਜੇਕਰ ਕੇਂਦਰ ਸਰਕਾਰ ਇਹ ਗੱਲ ਕਹਿ ਰਹੀ ਹੈ ਵੀ ਭਾਈ ਆ 11 ਲੱਖ ਵਿਅਕਤੀ ਜਾਂ 11 ਲੱਖ ਰਾਸ਼ਨ ਕਾਰਡ ਸਾਨੂੰ ਸ਼ੱਕੀ ਲੱਗਦੇ ਨੇ, ਤਾਂ ਪੰਜਾਬ ਸਰਕਾਰ ਨੂੰ ਇਸ ਦੀ ਕ੍ਰਾਸ ਜਾਂਚ ਕਰਵਾਉਣੀ ਚਾਹੀਦੀ ਹੈ ਆਪਣੇ ਆਧਾਰ ਦੇ ਉੱਤੇ, ਨਾ ਕਿ ਇਸ ਦੇ ਉੱਤੇ ਰਾਜਨੀਤੀ ਕਰਨੀ ਚਾਹੀਦੀ ਹੈ ਇਹ ਕਹਿ ਕੇ ਕਿ ਭਾਰਤੀ ਜਨਤਾ ਪਾਰਟੀ ਗਰੀਬ ਵਿਰੋਧੀ ਹੈ। ਕਿਉਂਕਿ ਪ੍ਰਧਾਨ ਮੰਤਰੀ ਅਤੇ ਪੂਰੀ ਭਾਰਤੀ ਜਨਤਾ ਪਾਰਟੀ ਸ਼ੁਰੂ ਤੋਂ ਹਮੇਸ਼ਾ ਤੋਂ ਇਹ ਕਹਿੰਦੀ ਹੈ ਕਿ ਲਗਭਗ 80 ਕਰੋੜ ਵਿਅਕਤੀ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਅੰਨ ਯੋਜਨਾ ਦਾ ਲਾਭ ਪੂਰੇ ਦੇਸ਼ 'ਚ ਲੈ ਰਹੇ ਨੇ। ਹੁਣ ਸ਼ਾਇਦ ਉਹ ਗਿਣਤੀ 80 ਤੋਂ ਟੱਪ ਕੇ 100 ਦੇ ਨੇੜੇ ਤੇੜੇ ਪਹੁੰਚਣ ਵਾਲੀ ਹੋਏਗੀ। ਇੱਕ ਗੱਲ ਹੋਰ ਧਿਆਨ ਦੇਣ ਯੋਗ ਤੁਹਾਨੂੰ ਮੈਂ ਯਾਦ ਕਰਾਉਣੀ ਚਾਹੁੰਦਾ ਕਿ ਕੀ ਸਿਰਫ 5 ਕਿਲੋ ਕਣਕ ਦੇ ਕੇ ਕਿਸੇ ਦਾ ਗੁਜ਼ਾਰਾ ਹੋ ਸਕਦਾ ਕਿਸੇ ਦਿਹਾੜੀਦਾਰ ਦਾ? ਅੱਜ ਕੱਲ੍ਹ ਆਟੇ ਦੀ ਚੱਕੀ ਤੇ ਜਾਇਓ ਤੇ ਇਹ ਪਤਾ ਕਰਿਓ ਕਿ ਆਟੇ ਦੀ ਪਿਸਾਈ ਕੀ ਰੇਟ ਚੱਲ ਰਹੀ ਹੈ। ਜਿੰਨੇ ਕੁ ਦੀ ਉਹਨੂੰ ਕਣਕ ਮਿਲਦੀ ਹੈ ਉਸ ਦਾ ਚੌਥਾ ਹਿੱਸਾ, ਮੰਨ ਲਓ 100 ਰੁਪਏ ਦੀ ਕਣਕ ਮਿਲੀ, ਮੰਨ ਲਓ 25 ਰੁਪਈਏ ਤਾਂ ਉਸ ਦੇ ਆਟੇ ਦੀ ਪਿਸਾਈ ਦੇ ਵਿੱਚ ਚਲੇ ਜਾਂਦੇ ਆ। ਤੇ ਫਿਰ ਕੱਲਾ ਆਟਾ ਕੀ ਕੋਈ ਵਿਅਕਤੀ ਖਾ ਸਕਦਾ? ਅੱਜ ਤੋਂ ਪਹਿਲਾਂ ਕੀ ਹੁੰਦਾ ਸੀ, ਜਿਹੜੇ ਰਾਸ਼ਨ ਕਾਰਡ ਬਣਦੇ ਸੀਗੇ, ਨੀਲੇ ਕਾਰਡ ਨਹੀਂ, ਜਿਹੜੇ ਰਾਸ਼ਨ ਕਾਰਡ ਬਣਦੇ ਸੀ, ਉਸ ਦੇ ਵਿੱਚ ਸਸਤੀਆਂ ਦਰਾਂ ਦੇ ਉੱਤੇ ਡਿਪੂ ਹੋਲਡਰ ਚੀਨੀ ਵੀ ਮੁਹੱਈਆ ਕਰਾਉਂਦੇ ਸੀ, ਤੇਲ ਵੀ ਮੁਹੱਈਆ ਕਰਾਉਂਦੇ ਸੀ, ਪਾਮ ਆਇਲ ਦੇ ਰੂਪ ਦੇ ਵਿੱਚ ਡੱਬੇ ਆਉਂਦੇ ਹੁੰਦੇ ਸੀਗੇ। ਸਾਨੂੰ ਚੰਗੇ ਤਰੀਕੇ ਨਾਲ ਯਾਦ ਆ, ਸਾਊਥ ਦੀਆਂ ਸਟੇਟਾਂ ਦੇ ਵਿੱਚੋਂ ਪਾਮ ਆਇਲ ਦੇ ਹਰੇ ਰੰਗ ਦੇ ਟੀਨ ਦੇ ਡੱਬੇ ਆਉਂਦੇ ਹੁੰਦੇ ਸੀਗੇ, ਉਹ ਵੀ ਰਾਸ਼ਨ ਦੀ ਦੁਕਾਨ ਤੋਂ, ਡੀਪੂ ਤੋਂ ਸਸਤੇ ਮਿਲਦੇ ਸੀਗੇ, ਚੌਲ ਵੀ ਮਿਲਦੇ ਸੀ। ਹੁਣ ਕੀ ਮਿਲਦਾ? ਹੁਣ ਕੱਲੀ ਕਣਕ ਮਿਲਦੀ ਹੈ। ਕੀ ਕੱਲੀ ਕਣਕ ਦੇ ਨਾਲ ਗੁਜ਼ਾਰਾ ਹੋ ਸਕਦਾ? ਇੱਕ ਸਵਾਲ ਤਾਂ ਇਹ ਵੀ ਹੈ ਨਾ। ਇਹ ਆਪਣੇ ਆਪ ਦੇ ਵਿੱਚ ਹਾਸੋਹੀਣਾ ਹੈ ਕਿ ਕੱਲੀ 5 ਕਿਲੋ ਕਣਕ ਦੇ ਕੇ ਤੁਸੀਂ ਕਹਿ ਦਿਓ ਕਿ ਸਾਰੇ ਦੇਸ਼ ਨੂੰ ਜਾਂ 80 ਕਰੋੜ ਦੇਸ਼ ਵਾਸੀਆਂ ਨੂੰ ਅਸੀਂ ਭੁੱਖਾ ਨਹੀਂ ਸੌਣ ਦਿੰਦੇ ਹੈਗੇ।
ਜਾਂ ਤਾਂ ਉਹ ਕਣਕ ਨੂੰ ਫੱਕੇ ਮਾਰਨਗੇ ਲੋਕ, ਜਾਂ ਫਿਰ ਜੇ ਕਣਕ ਨੂੰ ਫੱਕੇ ਨਹੀਂ ਮਾਰਨਗੇ, ਆਟਾ ਪਿਹਾਈ ਦੇ ਉੱਤੇ ਪੈਸਾ ਖਰਚ ਕਰਨਗੇ ਉਹ ਲੋਕ। ਇਹ ਸਾਰਾ ਕੁਝ ਬੜੀ ਜਾਂਚ ਔਰ ਬੜੀ ਘੋਖ ਦੀ ਮੰਗ ਕਰਦਾ। ਜਿੱਥੇ ਹੁਣ ਇੱਕ ਪਾਸੇ ਪੰਜਾਬ ਸਰਕਾਰ ਨੇ ਇਹ ਕਿਹਾ ਕਿ ਕੇਂਦਰ ਧੱਕਾ ਕਰ ਰਿਹਾ, ਅਸੀਂ ਕਹਿ ਰਹੇ ਹਾਂ ਕਿ ਕੇਂਦਰ ਧੱਕਾ ਕਰ ਸਕਦਾ, ਕੇਂਦਰ ਧੱਕਾ ਕਰ ਰਿਹਾ, ਕੇਂਦਰ ਇਹ ਕੋਈ ਮੌਕਾ ਨਹੀਂ ਖੁੰਝਾਉਂਦਾ ਹੈ ਕਿ ਪੰਜਾਬ ਨੂੰ ਠਿੱਬੀ ਕਿਸ ਤਰੀਕੇ ਨਾਲ ਲਾਈ ਜਾਵੇ, ਉਹ ਰਾਜਨੀਤਿਕ ਰੂਪ 'ਚ ਹੋਵੇ, ਆਰਥਿਕ ਰੂਪ 'ਚ ਹੋਵੇ, ਸਮਾਜਿਕ ਰੂਪ ਦੇ ਵਿੱਚ ਹੋਵੇ। ਪਰ ਪੰਜਾਬ ਸਰਕਾਰ ਨੂੰ ਵੀ ਇਹ ਜਾਂਚ ਕਰ ਲੈਣੀ ਚਾਹੀਦੀ ਹੈ ਆਪਣੀਆਂ ਕੀ ਕਹਿੰਦੇ ਆ ਕਿ ਰਾਜਨੀਤਿਕ ਲਾਹੇ ਲੈਣ ਦੀ ਬਜਾਏ ਪੰਜਾਬ ਸਰਕਾਰ ਨੂੰ ਇਸ ਚੀਜ਼ ਦੀ ਜਾਂਚ ਕਰ ਲੈਣੀ ਚਾਹੀਦੀ ਹੈ ਕਿ ਮੰਨ ਲਓ ਕੇਂਦਰ ਨੇ ਜੇ 11 ਲੱਖ ਕਿਹਾ ਤੇ 11 ਲੱਖ ਦੇ ਵਿੱਚੋਂ ਜੇਕਰ ਪੰਜਾਬ ਸਰਕਾਰ ਦੀ ਜਾਂਚ ਦੇ ਵਿੱਚ 2 ਲੱਖ ਵਿਅਕਤੀ ਜਾਂ 2 ਲੱਖ ਨੀਲਾ ਕਾਰਡ ਵੀ ਸ਼ੱਕੀ ਜਾਂ ਗਲਤ ਨਿਕਲ ਆਉਂਦਾ, ਘੱਟੋ ਘੱਟ ਉਸ ਦੇ ਵਿੱਚ ਤਾਂ ਕਟੌਤੀ ਕਰ ਦੇਣ। ਉਹੀ 2 ਲੱਖ ਜਿਹੜਾ ਕਾਰਡ ਕੱਟਿਆ ਜਾਏਗਾ ਉਹ ਸੱਚਮੁੱਚ ਕਿਸੇ ਲੋੜਵੰਦ, ਜਿਵੇਂ ਮੈਂ ਪਹਿਲਾਂ ਕਿਹਾ, ਜਿਸ ਦਾ ਕਾਰਡ ਨਹੀਂ ਬਣ ਪਾਇਆ ਜਾਂ ਜਿਸ ਦਾ ਕਾਰਡ ਕਿਸੇ ਸਿਫਾਰਿਸ਼ ਕਰਕੇ ਨਹੀਂ ਬਣਿਆ ਹੈਗਾ, ਜੇਕਰ ਉਸ ਨੂੰ ਮਿਲ ਜਾਵੇ ਤਾਂ ਉਸ ਦਾ ਭਲਾ ਹੋ ਜਾਏਗਾ। ਸੋ ਪੰਜਾਬ ਇਹ ਚਾਹੁੰਦਾ ਹੈ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਵਿੱਚ ਇਹ ਤਾਲਮੇਲਮਾ ਪ੍ਰਬੰਧ ਹੋਵੇ, ਨਾ ਕਿ ਇਸ ਦੇ ਉੱਤੇ ਕਿਸੇ ਕਿਸਮ ਦੀ ਕੋਈ ਰਾਜਨੀਤੀ ਹੋਵੇ। ਅਸੀਂ ਇਹ ਚਾਹੁੰਦੇ ਹਾਂ ਤੇ ਪੰਜਾਬ ਇਹ ਚਾਹੁੰਦਾ ਕਿ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਦੋਵੇਂ ਮਿਲ ਕੇ ਇਹ ਵੀ ਇੱਕ ਸ਼ੁਰੂ ਕਰਨ ਕਿ ਕੱਲੀ ਕਣਕ ਦੇ ਕੇ ਗੁਜ਼ਾਰਾ ਨਹੀਂ ਚੱਲਣਾ ਹੈ। ਜਿਹੜੇ ਸੱਚਮੁੱਚ BPL ਬਿਲੋ ਪਾਵਰਟੀ ਲਾਈਨ ਨੇ, ਗਰੀਬੀ ਰੇਖਾ ਤੋਂ ਥੱਲੇ ਨੇ, ਜਾਂ ਜਿਹੜੇ ਸੱਚਮੁੱਚ ਲੋੜਵੰਦ ਨੇ, ਉਹਨਾਂ ਨੂੰ ਹੋਰ ਸਸਤੀਆਂ ਦਰਾਂ ਦੇ ਉੱਤੇ ਤੇਲ, ਚੀਨੀ ਜਾਂ ਹੋਰ ਜਿਹੜਾ ਥੋੜ੍ਹਾ ਬਹੁਤ ਰਾਸ਼ਨ ਹੈ ਜਿਸ ਦੇ ਨਾਲ ਉਸਦੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਜਿਹਦੀ ਦਿਹਾੜੀ ਉਹ 400 ਰੁਪਈਆ ਤੇ ਘਰੇ ਜੀ ਖਾਣ ਵਾਲੇ 4 ਜਾਂ 5 ਬੈਠੇ ਨੇ, 400-500 ਰੁਪਈਆ ਦਿਹਾੜੀ ਦੇ ਵਿੱਚੋਂ ਉਹ ਵਿਅਕਤੀ ਕਿੰਨਾ ਕੁ ਰਾਸ਼ਨ ਆਪਣੇ ਘਰੇ ਹਰ ਰੋਜ਼ ਦਾ ਲੈ ਜਾਏਗਾ ਤੇ ਕਿੰਨੀ ਕੁ ਉਹ ਬਚਤ ਕਰ ਲਏਗਾ, ਕਿੰਨਾ ਕੁ ਸਿਹਤ ਸੇਵਾਵਾਂ ਦੇ ਉੱਤੇ ਖਰਚ ਕਰ ਦੇਗਾ। ਸਾਰਾ ਕੁਝ ਤੁਹਾਨੂੰ ਪਤਾ ਹੀ ਹੈ ਕਿ ਇਹ ਹਾਲਾਤ ਕੀ ਹੋਏ ਵੇ ਨੇ। ਸਿਹਤ ਤੋਂ ਲੈ ਕੇ ਸਿੱਖਿਆ ਤੱਕ ਸਾਰੇ ਤੰਤਰ, ਸਾਰੇ ਸਿਸਟਮ ਜਿਹੜੇ ਨੇ, ਕੋਸ਼ਿਸ਼ ਸਰਕਾਰ ਪੰਜਾਬ ਵੱਲੋਂ ਕੀਤੀ ਜਾ ਰਹੀ ਹੈ ਪਰ ਸਥਿਤੀਆਂ ਸੰਭਲ ਨਹੀਂ ਰਹੀਆਂ। ਸੋ ਕੁੱਲ ਮਿਲਾ ਕੇ ਗੱਲ ਇਹ ਆ ਕਿ ਪੰਜਾਬ ਇਹ ਚਾਹੁੰਦਾ ਹੈ, ਜੇਕਰ ਕੇਂਦਰ ਸਰਕਾਰ ਨੇ ਇਹ ਕੁਐਸਚਨ ਮਾਰਕ ਯਾਨੀ ਕਿ ਸਵਾਲੀਆ ਨਿਸ਼ਾਨ ਖੜ੍ਹਾ ਕੀਤਾ 11 ਲੱਖ ਰਾਸ਼ਨ ਕਾਰਡਾਂ ਦੇ ਉੱਤੇ, ਤਾਂ ਪੰਜਾਬ ਸਰਕਾਰ ਉਸ ਦੀ ਕ੍ਰਾਸ ਜਾਂਚ ਕਰੇ ਤੇ ਜੇ ਉਸ ਦੇ ਵਿੱਚੋਂ 11 ਲੱਖ ਦੇ ਵਿੱਚੋਂ 2 ਲੱਖ ਵਿਅਕਤੀ ਵੀ ਸ਼ੱਕੀ ਨਿਕਲਦੇ ਨੇ, 2 ਲੱਖ ਵਿਅਕਤੀ ਵੀ 5-5 6-6 7-7 10 ਕਿੱਲਿਆਂ ਵਾਲੇ ਨਿਕਲਦੇ ਨੇ ਜਾਂ ਕੋਠੀਆਂ ਵਾਲੇ ਨਿਕਲਦੇ ਨੇ, ਕਾਰਾਂ ਵਾਲੇ ਨਿਕਲਦੇ ਨੇ ਜਿਹੜੇ ਮੁਫਤ ਦੀ ਕਣਕ ਲੈਂਦੇ ਨੇ, ਉਹਨਾਂ ਦੇ ਕਾਰਡ ਕੱਟ ਕੇ ਜਿਹੜੇ ਸੱਚਮੁੱਚ ਲੋੜਵੰਦ ਨੇ, ਗਰੀਬ ਨੇ, ਉਹਨਾਂ ਨੂੰ ਦਿੱਤੇ ਜਾਣ। ਪੰਜਾਬ ਇਹ ਚਾਹੁੰਦਾ ਅਸਲ ਦੇ ਵਿੱਚ। ਦੂਜੀ ਗੱਲ, ਇੱਕ ਜਾਂਦੇ ਜਾਂਦੇ ਅਖੀਰਲੀ ਗੱਲ ਕਰ ਦਿੰਦਾ ਕਿ ਪਿੱਛੇ ਜੇ ਪੰਜਾਬ ਸਰਕਾਰ ਨੇ ਇੱਕ ਕੰਮ ਸ਼ੁਰੂ ਕੀਤਾ ਸੀਗਾ, ਮੈਂ ਆਟਾ ਪਿਸਾਈ ਦੀ ਗੱਲ ਕੀਤੀ ਕਿ ਮੰਨ ਲਓ ਕਿ 100 ਰੁਪਏ ਦੀ ਕਣਕ ਮਿਲੀ ਤੇ 100 ਰੁਪਏ ਦੀ ਕਣਕ ਨੂੰ ਪਿਹਾਉਣ ਪਿੱਛੇ 25 ਰੁਪਏ ਲੱਗ ਜਾਂਦੇ ਆ। ਪੰਜਾਬ ਸਰਕਾਰ ਨੇ ਇੱਕ ਸਕੀਮ ਸ਼ੁਰੂ ਕੀਤੀ ਸੀ ਪਿੱਛੇ ਜੇ ਕਿ ਇਹ ਜਿਹੜੀ ਕਣਕ ਆਉਂਦੀ ਸੀਗੀ, ਜਿਹੜੀ ਕੇਂਦਰ ਵੱਲੋਂ ਆਉਂਦੀ ਹੈ, ਤੁਸੀਂ ਹੋਰ ਵੇਖੋ ਨਾ ਕਿ ਇਸ ਵਕਤ ਜਿਹੜੀ ਲੜਾਈ ਸ਼ੁਰੂ ਹੋਈ ਵੀ ਹੈ ਬੀਜੇਪੀ ਤੇ ਆਪ ਦੇ ਵਿਚਾਲੇ, ਉਹ ਇਹ ਆ, ਬੀਜੇਪੀ ਕਹਿ ਰਹੀ ਹੈ ਕਿ ਇਹ ਸਕੀਮਾਂ ਕੇਂਦਰ ਦੀਆਂ ਨੇ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਹ ਸਕੀਮਾਂ ਪੰਜਾਬ ਸਰਕਾਰ ਦੀਆਂ ਨੇ, ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀਆਂ ਨੇ, ਤੇ ਬੀਜੇਪੀ ਇਹੀ ਸਮਝਾਉਣ ਦੇ ਲਈ ਕਿ ਨਹੀਂ ਕੇਂਦਰ ਦੀ ਸਕੀਮ ਹੈ, ਆਪਣੀਆਂ ਮੀਟਿੰਗਾਂ ਕਰ ਰਹੀ ਸੀ। ਉਹਨਾਂ ਮੀਟਿੰਗਾਂ ਦੇ ਵਿੱਚੋਂ ਆਗੂ ਚੱਕ ਕੇ ਡਿਟੇਨ ਕਰ ਦਿੱਤੇ ਗਏ। ਰਾਜਨੀਤਿਕ ਲੜਾਈ ਇਸ ਵਕਤ ਪੰਜਾਬ ਦੀ ਧਰਾਤਲ ਤੇ ਇਹ ਬਣੀ ਹੋਈ ਹੈ। ਪੰਜਾਬ ਸਰਕਾਰ ਨੇ ਇਹ ਸ਼ੁਰੂ ਕਰਨਾ ਸੀਗਾ ਜਾਂ ਕੀਤਾ ਵੀ ਸੀ ਸ਼ਾਇਦ 3-4 ਮਹੀਨੇ ਕਿ ਕਣਕ ਦੇਣ ਦੀ ਬਜਾਏ ਸਿੱਧੇ ਤੌਰ ਦੇ ਉੱਤੇ ਆਟਾ ਦੇਣਾ ਸ਼ੁਰੂ ਕਰ ਦਿੱਤਾ ਸੀ ਥੈਲਿਆਂ ਦੇ ਵਿੱਚ ਪੈਕਿੰਗ ਕਰਕੇ। ਪਰ ਉਸ ਦੇ ਵਿੱਚ ਇੱਕ ਦਿੱਕਤ, ਇੱਕ ਸਮੱਸਿਆ ਆਈ ਸੀ, ਯਾਨੀ ਕਿ ਇਹ ਤਾਂ ਹੱਲ ਹੋ ਗਿਆ ਸੀ ਕਿ ਪਸਾਈ ਦੇ ਉੱਤੇ ਖਰਚਾ ਤਾਂ ਬਚਣ ਲੱਗ ਗਿਆ ਸੀ, ਪਰ ਤੁਹਾਨੂੰ ਪਤਾ ਹੈ ਕਿ ਜਿਹੜਾ ਆਟਾ ਥੈਲੀ ਬੰਦ ਹੁੰਦਾ ਹੈ ਉਹ ਰੁੱਤ ਔਰ ਮੌਸਮ ਦੇ ਹਿਸਾਬ ਨਾਲ ਪਤਾ ਨਹੀਂ ਕਿੰਨੀ ਦੇਰ ਦਾ ਪੀਸ ਕੇ ਰੱਖਿਆ ਹੋਏਗਾ। ਮੋਹਰਾਂ ਅੱਜ ਕੱਲ੍ਹ ਕੋਈ ਵੀ ਕਦੇ ਵੀ ਐਕਸਪਾਇਰੀ ਤੇ ਮੈਨੂਫੈਕਚਰ ਡੇਟ ਕੋਈ ਵੀ ਕਿਤੇ ਵੀ ਕਿੱਥੇ ਵੀ ਲਾ ਲੈਂਦਾ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਉਹ ਆਟਾ ਖਰਾਬ ਹੋਣ ਲੱਗ ਗਿਆ ਸੀ। ਇਸ ਕਰਕੇ ਲੋਕਾਂ ਨੇ ਵਿਰੋਧ ਕੀਤਾ ਸੀ ਕਿ ਭਾਈ ਸਾਨੂੰ ਕਣਕ ਹੀ ਦੇ ਦਿਓ, ਸਾਨੂੰ ਆਟਾ ਨਾ ਦਿਓ, ਇਸ ਦੇ ਵਿੱਚ ਕੀੜੇ ਪਏ ਹੁੰਦੇ ਆ। ਖਾਸ ਤੌਰ ਤੇ ਜਿਹੜੀ ਰੁੱਤ ਹੁਣ ਚੱਲ ਰਹੀ ਆ ਪੰਜਾਬ ਦੇ ਵਿੱਚ, ਸਾਉਣ ਔਰ ਭਾਦੋਂ ਦਾ ਮਹੀਨਾ ਚੱਲ ਰਿਹਾ, ਇਸ ਰੁੱਤ ਦੇ ਵਿੱਚ ਅਨਾਜ ਜਿਹੜਾ ਹੈ ਉਹ ਅਕਸਰ ਖਰਾਬ ਹੋਣ ਦਾ ਖਦਸ਼ਾ ਬਣਿਆ ਰਹਿੰਦਾ। ਸੋ ਪੰਜਾਬ ਸਰਕਾਰ ਨੇ ਇਹ ਕੋਸ਼ਿਸ਼ ਕੀਤੀ ਸੀ ਕਿ ਭਾਈ ਆਟਾ ਦੇ ਦਿਆ ਕਰੀਏ, ਪਰ ਨਹੀਂ, ਮੁੜ ਕੇ ਉਹ ਕਣਕ ਤੇ ਆ ਗਏ ਹੈ। ਤੇ ਹੁਣ ਕੇਂਦਰ ਨੇ ਇਹ ਕਹਿਤਾ ਕਿ ਭਾਈ 11 ਲੱਖ ਰਾਸ਼ਨ ਕਾਰਡ ਸਾਨੂੰ ਸ਼ੱਕੀ ਲੱਗਦਾ, ਇਸ ਨੂੰ ਕੱਟੋ। ਪੰਜਾਬ ਸਰਕਾਰ ਇਸ ਦਾ ਵਿਰੋਧ ਤਾਂ ਕਰੇ, ਵਿਰੋਧ ਕਰੇ, ਜ਼ਰੂਰ ਕਰੇ ਕਿ ਇਹ ਰਾਜਨੀਤਿਕ ਬਦਲਾਖੋਰੀ ਕੀਤੀ ਜਾ ਰਹੀ ਹੈ ਪੰਜਾਬ ਦੇ ਗਰੀਬਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ। ਪਰ ਉਸ ਤੋਂ ਪਹਿਲਾਂ ਪੰਜਾਬ ਇਹ ਚਾਹੁੰਦਾ ਕਿ ਪੰਜਾਬ ਸਰਕਾਰ ਸੱਚਮੁੱਚ ਜਾਂਚ ਕਰਵਾ ਲਵੇ। ਜੇਕਰ ਜਾਂਚ ਦੇ ਵਿੱਚੋਂ 2 ਲੱਖ ਵਿਅਕਤੀ ਵੀ 11 ਲੱਖ ਦੇ ਵਿੱਚੋਂ ਸ਼ੱਕੀ ਨਿਕਲ ਆਉਂਦੇ ਨੇ ਤਾਂ ਸ਼ਾਇਦ 2 ਲੱਖ ਗਰੀਬ ਵਿਅਕਤੀਆਂ ਦਾ ਭਲਾ ਹੋ ਜਾਵੇ। ਹਰ ਅਪਡੇਟ ਦੇ ਲਈ ਜੁੜੇ ਰਹੋ the TV NRI ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।